ਸਿੱਖ ਨੂੰ ਪਵਿੱਤਰ ਨਾਮ ਬਖਸ਼ਿਸ਼ ਕਰਕੇ, ਨਦਰ ਰਹਿਮਤ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਹੀ ਬਣਾ ਦਿੱਤਾ। ਜਿਵੇਂ ਭਗਤ ਕਬੀਰ ਜੀ ਦੀ ਪੰਕਤੀ ਆਪਾਂ ਸਰਵਣ ਕੀਤੀ ਕਿ ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਸਤਿਗੁਰਾਂ ਨੇ ਬੜੀ ਅਪਾਰ ਬਖਸ਼ਿਸ਼, ਰਹਿਮਤ ਤੇ ਕਿਰਪਾ ਕੀਤੀ, ਉਹ ਪਵਿੱਤਰ ਅੰਮ੍ਰਿਤ ਸਾਨੂੰ ਬਖਸ਼ਿਸ਼ ਕੀਤਾ। ਬਾਹਰੀ ਤੌਰ ਤੇ, ਅੰਦਰੂਨੀ ਤੌਰ ਤੇ ਤੇ ਚਲੋ ਨਾਮ ਦੀ ਦਾਤ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਬਖਸ਼ਿਸ਼ ਕਰਦੇ ਆ ਰਹੇ ਅਤੇ ਆਪਣੀ ਚਰਨ ਪੌਲ ਦੇ ਨਾਲ ਸਿੱਖਾਂ ਨੂੰ ਬਾਹਰੀ ਤੌਰ ਤੇ ਗੁਰਸਿੱਖ ਬਣਾਉਂਦੇ ਆ ਰਹੇ। ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਰੀਤ ਨੂੰ ਖੰਡੇ ਬਾਟੇ ਦੀ ਪੌਲ ਵਿੱਚ ਬਦਲ ਦਿੱਤਾ ਤੇ ਆਖਿਆ ਕਿ ਵੀ ਅੱਜ ਤੋਂ ਬਾਅਦ ਜੇ ਕਿਸੇ ਨੇ ਗੁਰੂ ਘਰ ਦਾ ਸਿੱਖ ਬਣਨਾ ਹੈ ਤਾਂ ਉਹ ਪੰਜਾਂ ਤੋਂ ਅੰਮ੍ਰਿਤ ਛਕ ਕੇ ਗੁਰੂ ਕਾ ਸਿੰਘ ਬਣ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਸੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਖਾਲਸਾ ਸਾਜਨਾ ਦਿਵਸ, ਖਾਲਸਾ ਪ੍ਰਗਟ ਦਿਵਸ ਮਨਾਉਣ ਦਾ ਆਪਾਂ ਨੂੰ ਜੋ ਇਹੀ ਹੈ ਕਿ ਆਪਾਂ ਹੌਲੀ ਹੌਲੀ, ਚਲੋ ਜਿਸ ਤਰ੍ਹਾਂ ਜਿਸ ਦਾ ਮਨ ਬਣਦਾ ਹੈ, ਪਹਿਲਾਂ ਕੇਸ ਧਾਰਨ ਕਰੀਏ। ਜਿਵੇਂ ਭਾਈ ਸਾਹਿਬ ਜੀ ਨੇ ਆਪਾਂ ਨੂੰ ਪਹਿਲਾਂ ਦੱਸਿਆ ਕਿ ਘੱਟੋ ਘੱਟ ਜਦੋਂ ਗੁਰੂ ਘਰ ਵਿਖੇ ਆਉਣਾ ਹੈ, ਜੋ ਸਤਿਗੁਰਾਂ ਦੀ ਬਖਸ਼ੀ ਹੋਈ ਦਸਤਾਰ ਹੈ ਉਸ ਨੂੰ ਜ਼ਰੂਰ ਜ਼ਰੂਰ ਸਜਾ ਕੇ ਆਈਏ ਸਿਰ ਤੇ, ਕਿਉਂਕਿ ਸਾਨੂੰ ਚੇਤਾ ਰਵੇ ਕਿ ਜਿਹੜੀ ਦਸਤਾਰ ਅਸੀਂ ਸਜਾਈ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਹੈ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਅੱਜ ਕੱਲ੍ਹ ਜਿਹੜੀ ਦਸਤਾਰ ਸਜਾਉਣੀ ਹੈ ਕੋਈ ਐਡੀ ਮੁਸ਼ਕਲ ਬਾਤ ਨਹੀਂ ਹੈ, ਪਰ ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਦਸਤਾਰ ਬਖਸ਼ਿਸ਼ ਕੀਤੀ, ਉਸ ਵੇਲੇ ਜੋ ਰਾਜ ਸੀ ਮੁਗਲਾਂ ਦਾ, ਉਦੋਂ ਮੁਗਲ ਹੀ ਜੋ ਮੁਸਲਮਾਨ ਸੀ, ਜੋ ਉਹਨਾਂ ਦੇ ਧਰਮ ਦਾ ਬੰਦਾ ਸੀ, ਉਹੀ ਦਸਤਾਰ ਸਜਾ ਸਕਦਾ ਸੀ, ਉਹੀ ਘੋੜੇ ਤੇ ਸਵਾਰੀ ਕਰ ਸਕਦਾ ਸੀ, ਉਹੀ ਨਗਾਰਾ ਵਜਾ ਸਕਦਾ ਸੀ, ਉਹੀ ਸ਼ਸਤਰ ਧਾਰਨ ਕਰ ਸਕਦਾ ਸੀ। ਪਰ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਲੈ ਕਰਕੇ ਹੀ ਜਦੋਂ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕਰਕੇ ਜਗਤ ਤਾਰਨ ਵਾਸਤੇ ਘਰੋਂ ਨਿਕਲਣ ਲੱਗੇ ਤਾਂ ਦੋ ਬਚਨ ਸਤਿਗੁਰਾਂ ਨੇ ਭਾਈ ਸਾਹਿਬ ਜੀ ਨੂੰ ਕੀਤੇ ਸਨ ਕਿ ਇੱਕ ਤੇ ਕੇਸ ਜਿਹੜੇ ਹਨ ਉਹ ਸਾਬਤ ਰੱਖਣੇ ਹਨ, ਦੂਸਰਾ ਸਿਰ ਤੇ ਦਸਤਾਰ ਸਜਾਉਣੀ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੋ ਉਹ ਪਵਿੱਤਰ ਦਸਤਾਰ ਦਸਾਂ ਪਾਤਸ਼ਾਹੀਆਂ ਨੇ ਸਾਨੂੰ ਸਦਾ ਬਖਸ਼ਿਸ਼ ਕੀਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੇ ਬਹੁਤ ਹੀ ਬਖਸ਼ਿਸ਼ ਕਰ ਦਿੱਤੀ ਤੇ ਆਖਿਆ, ਦਸਤਾਰ ਸਜਾਵੇ ਮੇਰਾ ਸਿੱਖ, ਸਿੰਘ ਬਣੇ, ਸ਼ਸਤਰ ਧਾਰਨ ਕਰੇ, ਸ਼ਸਤਰਾਂ ਦਾ ਅਭਿਆਸ ਕਰੇ, ਘੋੜਸਵਾਰੀ ਕਰੇ ਅਤੇ ਜਿੱਥੇ ਵੀ ਜ਼ੁਲਮ ਹੋਵੇ ਉਸ ਤੇ ਅੱਗੇ ਝੁਕੇ ਨਾ, ਉਸ ਦਾ ਮੁਕਾਬਲਾ ਕਰੇ। ਇਹ ਸਪਿਰਿਟ ਸਤਿਗੁਰਾਂ ਨੇ ਆਪਣੇ ਖਾਲਸੇ ਵਿੱਚ ਭਰੀ ਅਤੇ ਸਾਨੂੰ ਬਖਸ਼ਿਸ਼ ਕੀਤੀ ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ, ਬਾਣੀ ਪੜ੍ਹ ਕੇ ਆਪਣੇ ਆਪ ਵਿੱਚ ਇਤਨੀ ਤਾਕਤ, ਇਤਨੀ ਪਾਵਰ ਪੈਦਾ ਕਰੋ ਕਿ ਤੁਹਾਡੇ ਵੱਲ ਦੇਖ ਕੇ ਹੋਰ ਵੀ ਗੁਰੂ ਕੇ ਸਿੰਘ ਸਜਣ ਅਤੇ ਜ਼ੁਲਮ ਦੇ ਖਿਲਾਫ ਡਟ ਕੇ ਖਲੋਣ ਤੇ ਸਤਿਗੁਰਾਂ ਦੀ ਜੋ ਬਖਸ਼ੀ ਹੋਈ ਸਿੱਖਿਆ ਹੈ ਇਹ ਵਧਾਉਣ। ਸੋ ਆਓ ਸਤਿਗੁਰਾਂ ਦੇ ਪਾਵਨ ਹਜ਼ੂਰ ਆਪਾਂ ਗੁਰਬਾਣੀ ਕੀਰਤਨ ਦੁਆਰਾ ਸਤਿਗੁਰਾਂ ਦਾ ਜਸ ਕਰ ਰਹੇ ਹਾਂ, ਜਿਨ੍ਹਾਂ ਨੇ ਬਖਸ਼ਿਸ਼ਾਂ ਸਾਨੂੰ ਬਖਸ਼ਿਸ਼ ਕੀਤੀਆਂ ਹਨ ਸਾਡੇ ਉੱਤੇ। ਸੋ ਪਿਆਰ ਨਾਲ ਹੋਰ ਸ਼ਬਦ ਦੁਆਰਾ ਗੁਰੂ ਚਰਨਾਂ ਵਿੱਚ ਜੁੜੀਏ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਗੁਰ ਕਾ ਸਿੱਖ, ਗੁਰ ਕਾ ਸਿੱਖ ਵਡ ਭਾਗੀ ਹੈ, ਸਤਿਗੁਰ ਸਿੱਖ ਕੋ ਨਾਮ। ਗੁਰ ਕਾ ਸਿੱਖ, ਗੁਰ ਕਾ ਸਿੱਖ ਵਡ ਭਾਗੀ ਹੈ, ਸਤਿਗੁਰ ਸਿੱਖ ਕੋ ਨਾਮ ਧਨ।